ਫਗਵਾੜਾ ਨਜ਼ਦੀਕ ਪਿੰਡ ਖਜੂਰਲਾ ਦੇ ਵਾਸੀਆਂ ਨੇ ਬੀਤੇ ਦਿਨੀ ਆਰੀਅਨ ਨਾਮਕ ਨੌਜਵਾਨ ਨੂੰ ਪਿੰਡ ਦੇ ਹੀ ਵਿਅਕਤੀ ਵੱਲੋਂ ਅਗਵਾ ਕਰਕੇ ਵੀਹ ਲੱਖ ਰੁਪਏ ਦੀ ਫਿਰੌਤੀ ਮੰਗਣ ਤੋਂ ਬਾਅਦ ਵੱਢ ਟੁੱਕ ਕਰਕੇ ਜ਼ਖਮੀ ਕਰਨ ਦੇ ਦੋਸ਼ ਲਗਾਉਂਦੇ ਹੋਏ ਨੈਸ਼ਨਲ ਹਾਈਵੇ ਜਾਮ ਕਰਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ। ਇਸ ਦੌਰਾਨ ਜਿੱਥੇ ਪੀੜਤ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੇ ਕੋਈ ਵੀ ਕਾਰਵਾਈ ਨਾ ਕਰਨ ਦੇ ਗੰਭੀਰ ਦੋਸ਼ ਲਗਾਏ, ਉੱਥੇ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਬੀਤੇ ਦਿਨੀ ਆਰੀਅਨ ਨਾਮਕ ਨੌਜਵਾਨ ਨੂੰ ਪਿੰਡ ਦੇ ਹੀ ਇੱਕ ਵਿਅਕਤੀ ਨੇ ਅਗਵਾ ਕਰਕੇ ਵੀਹ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਸੀ ਤੇ ਫਿਰੌਤੀ ਨਾ ਦੇਣ ਤੇ ਆਰੀਅਨ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ ਸੀ, ਜੋ ਕਿ ਇਸ ਸਮੇਂ ਹਸਪਤਾਲ ਵਿੱਚ ਜ਼ਿੰਦਗੀ ਅਤੇ ਮੌਤ ਨਾਲ ਜੰਗ ਲੜ ਰਿਹਾ ਹੈ। ਉਨ੍ਹਾਂ ਕਿਹਾ ਕਿ ਪੁਲਿਸ ਨੂੰ ਸ਼ਿਕਾਇਤ ਦੇਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚੱਲਦਿਆਂ ਹੀ ਉਨ੍ਹਾਂ ਵੱਲੋਂ ਮਜਬੂਰਨ ਪ੍ਰਦਰਸ਼ਨ ਕਰਨਾ ਪਿਆ ਹੈ। ਉਨ੍ਹਾਂ ਮੰਗ ਕੀਤੀ ਕਿ ਅਗਰ ਪੁਲਿਸ ਨੇ ਦੋਸ਼ੀ ਸਮੇਤ ਪੂਰੇ ਪਰਿਵਾਰ ਉੱਪਰ ਧਾਰਾ ਤਿੰਨ ਸੌ ਸੱਤ ਲਗਾ ਕੇ ਗ੍ਰਿਫਤਾਰ ਨਾ ਕੀਤਾ ਤਾਂ ਉਨ੍ਹਾਂ ਵੱਲੋਂ ਇਸ ਤੋਂ ਵੀ ਸਖਤ ਐਕਸ਼ਨ ਲਿਆ ਜਾਵੇਗਾ।
ਸਰ, ਇਹ ਸਾਡੇ ਪਿੰਡ ਦੇ ਇੱਕ ਮੁੰਡੇ ਆਰੀਅਨ ਨੂੰ ਨਾ ਕਿਡਨੈਪ ਕੀਤਾ ਸੀਗਾ ਥੋੜੇ ਦਿਨ ਪਹਿਲਾਂ। ਕਿਡਨੈਪ ਕਰਕੇ ਉਹਨੂੰ ਮਾਰ ਕਟਾਈ ਕੀਤੀ, ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਮਾਰ ਕਟਾਈ ਤਾਂ ਇੱਕ ਪਾਸੇ ਰਹੀ, ਉਹਨੂੰ ਮਾਰਿਆ ਮਾਰ ਹੀ ਦਿੱਤਾ ਸੀ। ਉਹ ਆਪਣੀ ਹਿੰਮਤ ਤੇ ਛੁੱਟ ਕੇ ਬਾਹਰ ਗਿਆ ਆ। ਆਪਣੀ ਹਿੰਮਤ ਤੇ ਸਾਰੇ ਬੱਚੇ ਪਿੰਡ ਦੇ ਲੱਭ ਰਹੇ ਸੀ ਉਹਨੂੰ, ਜਦ ਕਿ ਉਸ ਗੇਟ ਦੇ ਵਿੱਚ ਲੱਤਾਂ ਵੀ ਮਾਰੀਆਂ ਨਿਆਣਿਆਂ ਨੇ। ਇਹਨੇ ਰਾਤ ਨੂੰ ਗੇਟ ਨਹੀਂ ਖੋਲਿਆ ਜਦ ਮੁੰਡਾ ਉੱਥੇ ਸੀਗਾ।
ਕੋਈ ਪੈਸੇ ਦੀ ਡਿਮਾਂਡ ਵਗੈਰਾ ਵੀ ਕੀਤੀ?
ਬਿਲਕੁਲ, ਇਹਨਾਂ ਨੇ ਵੀਹ ਲੱਖ ਦੀ ਫਰੋਤੀ ਮੰਗੀ ਆ।
ਅੱਛਾ ਜੀ।
ਜਿਹੜਾ ਮੰਗੀ ਮੁੰਡਾ ਆ, ਉਹਨੇ ਵੀਹ ਲੱਖ ਦੀ ਫਰੋਤੀ ਦੀ ਮੰਗ ਕੀਤੀ।
ਮੰਗੀ ਕੌਣ ਆ ਜੀ, ਕਿੱਥੇ ਦਾ ਰਹਿਣ ਵਾਲਾ ਉਹ?
ਇਹ ਵੀ ਖਜੂਰਲੇ ਪਿੰਡ ਦਾ ਆ, ਖਜੂਰਲੇ ਪਿੰਡ ਦਾ ਆ ਇਹ ਵੀ। ਮੁੰਡੇ ਤੋਂ ਫਰੋਤੀ ਮੰਗੀ ਗਈ ਆ, ਕਹਿੰਦੇ ਜੇ ਤੂੰ ਬਚ ਗਿਆ ਫੇਰ ਸਾਨੂੰ ਇੱਕ ਲੱਖ ਰੁਪਈਆ ਦੇ ਕੇ ਜਾਵੀਂ। ਉਹਦੀ ਸੀਰੀਅਸ ਆ ਕੰਡੀਸ਼ਨ, ਉਹ ਹਸਪੀਟਲ ਦਾਖਲ ਆ।
ਤੇ ਮਤਲਬ
ਆਪਣੇ ਨਾ ਮੈਂ ਇਹ ਸਾ- ਕਹਿੰਦੀ ਕਾਨੂੰਨ ਨੂੰ, ਅੱਜ ਤੋਂ ਚਾਰ ਦਿਨ ਪਹਿਲਾਂ, ਹਫ਼ਤਾ ਪਹਿਲਾਂ ਮੇਰੇ ਬੇਟੇ ਨਾਲ ਵੀ ਇਹ ਗੱਲਾਂ ਹੋ ਚੁੱਕੀਆਂ ਆ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੇ ਨਾ ਮਾਮਲਾ?
ਪ੍ਰਸ਼ਾਸਨ ਦੇ ਧਿਆਨ ਵਿੱਚ ਇਸ ਕਰਕੇ ਲਿਆਉਂਦੇ ਆ ਵੀ ਹੈ ਨਾ, ਥੋੜੇ ਦਿਨ ਪਹਿਲਾਂ ਮੇਰੇ ਮੁੰਡੇ ਨਾਲ ਵੀ ਇਹ ਬੀਤ ਚੁੱਕੀ ਆ। ਮੇਰੇ ਮੁੰਡੇ ਨਾਲ ਬੀਤੀ, ਅੱਜ ਇਹਨਾਂ ਦੇ ਮੁੰਡੇ ਨਾਲ ਬੀਤੀ, ਕੱਲ ਨੂੰ ਕਿਸੇ ਹੋਰ ਦੇ ਬੱਚੇ ਨਾਲ ਬੀਤੂਗੀ।
ਤੁਹਾਡੇ ਬੱਚੇ ਦਾ ਨਾਂ ਕੀ ਹੈ ਜੀ?
ਮੇਰੇ ਬੇਟੇ ਦਾ ਨਾਂ ਲਾਜ਼ਰਸ ਸਿੰਘ ਆ। ਇਹ ਮੁਲਾਜ਼ਮ ਦੇ ਬੱਚੇ ਨਾਲ ਇਹ ਕੁਝ ਹੋ ਸਕਦੀ, ਅਸੀਂ ਤਾਂ ਆਮ ਬੰਦੇ ਆ, ਸਾਡੇ ਨਾਲ ਕਿਉਂ ਨਹੀਂ ਹੋ ਸਕਦੀ ਹੈਗੀ? ਉਹਦੇ ਤੇ ਧਾਰਾ ਲੱਗਣੀਆਂ ਚਾਹੀਦੀਆਂ, ਸ਼ੜਯੰਤਰ ਰਚਨ ਦੀ ਧਾਰਾ ਲੱਗਣੀ ਚਾਹੀਦੀ ਇੱਕ ਸੌ ਵੀਹ।
ਕੀ ਆਪਾਂ
ਸਰ, ਅਸੀਂ ਦੋ ਤਿੰਨ ਦਿਨ ਸਾਡੇ ਲੜਕਾ ਆਇਆ ਸੀਗਾ ਵੀਰਵਾਰ ਦਾ ਰਾਤ ਦਾ ਸੱਤ ਵਜੇ ਦਾ ਸਾਡਾ ਕਿਡਨੈਪ ਕੀਤਾ। ਸੱਤ ਸੱਤ ਵਜੇ ਦਾ ਸਾਡਾ ਲੜਕਾ ਕਿਡਨੈਪ ਕੀਤਾ ਆ। ਅਸੀਂ ਰਾਤ ਨੂੰ ਇਹਦੀ ਮੰਮੀ ਨੇ ਫੋਨ ਕੀਤਾ, ਆਰੇ ਕਿੱਥੇ, ਸੁੱਚ ਬੰਦ ਕੀਤਾ ਪਿਆ ਉਹਦਾ। ਇਹਨਾਂ ਨੇ ਸਾਰੀ ਭ- ਭੱਜ ਦੌੜ ਕੀਤੀ ਤੇ ਰਾਤ ਨੂੰ ਗਿਆਰਾਂ ਵਜੇ ਫੋਨ ਆਉਂਦਾ ਸੀ ਮੰਮੀ ਨੂੰ ਵੀ ਨਹੀਂ, ਪਹਿਲਾਂ ਤਾਂ ਦਸ ਵਜੇ ਡੈਡੀ ਨੂੰ ਫੋਨ ਆਇਆ ਵੀ ਕਿਡਨੈਪਿੰਗ ਦਾ ਵੀਹ ਲੱਖ ਰੁਪਈਆ ਮੰਗਦੇ ਪਏ ਆ। ਉਹ ਡੈਡੀ ਉਧਰ ਐਂਟਰ ਕਰਨ ਗਏ, ਐਂਟਰ ਕਰਕੇ ਵਾਪਸ ਆ ਗਏ। ਇੱਥੇ ਪਤਾ ਕੀਤਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਕੋਈ ਕਾਲ ਡਿਟੇਲ ਕਢਾਈ। ਕਾਲ ਡਿਟੇਲ ਮੈਂ ਆਪਣੇ ਹਮ ਥੋੜੇ ਦਰਦ ਨਾਲ ਕਢਾਈ ਹਮ ਕਾਲ ਡਿਟੇਲ। ਜੇ ਕਿਸੇ ਨੂੰ ਪਤਾ ਮੈਂ ਕਾਲ ਡਿਟੇਲ ਕਢਾਈ, ਮੈਨੂੰ ਪਤਾ ਕਦੋਂ ਕਢਾਈ ਆ।
ਬਿਲਕੁਲ ਬਿਲਕੁਲ। ਕੋਈ ਡਿਪਟੀ ਸਾਹਿਬ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ?
ਡਿਪਟੀ ਸਾਹਿਬ ਕਹਿੰਦੇ ਆ ਜੀ ਲੜਾਈ ਤੇ ਝਗੜਾ ਜੀ। ਡਿਪਟੀ ਸਾਹਿਬ ਕਹਿੰਦੇ ਲੜਾਈ ਹੋਈ ਆ, ਇਹ ਪੈਸੇ ਦਾ ਲੈਣ ਦੇਣਾ ਕੁਛ ਨਹੀਂ।
ਹਾਂਜੀ, ਪੈਸੇ ਦਾ ਲੈਣ ਦੇਣ ਦੱਸਦੇ ਆ, ਕੋਈ ਨਹੀਂਗਾ।
ਉਹਦੇ ਜਿਹੜੀ ਛੱਟਾ ਚੋਟਾ ਲੱਗੀ ਆ, ਆ ਵੀਡੀਓ ਮੇਰੇ ਕੋਲ ਬਕਾਇਦਾ ਪਈ ਆ।
ਕਿੰਨੇ ਪੈਸੇ ਦੀ ਡਿਮਾਂਡ ਰੱਖਦੇ?
ਵੀਹ ਲੱਖ ਦੀ ਡਿਮਾਂਡ ਕੀਤੀ ਆ ਜੀ। ਹੁਣ ਅਸੀਂ ਜਿਹੜੀ ਤਿੰਨ ਸੌ ਸੱਤ ਦੀ ਜਿਹੜੀ ਤਿੰਨ ਸੌ ਸੱਤ ਦੀ ਤਾਂ ਬਣਦੀ ਧਾਰਾ ਹੈ ਨਾ, ਉਹ ਲਾਈ ਜਾਵੇ। ਹੁਣ ਉਹ ਚੇਂਜ ਹੋਈ ਆ ਥੋੜੀ, ਇੱਕ ਸੌ ਨੌਂ ਖਰੇ ਹੋਈ ਆ, ਕਿੱਦਾਂ ਹੋਈ ਆ ਉਹ। ਐਸਐਚਓ ਸਾਹਿਬ ਕਹਿੰਦੇ ਅਸੀਂ ਕਰਾਂਗੇ ਕਾਰਵਾਈ। ਸਾਡੇ ਕੋਲ ਪਿੰਡ ਦਸ ਮਿੰਟ 'ਚ ਪਿੰਡ ਆਏ, ਨਾ ਪਿੰਡ ਆਏ ਤਾਂ ਅਸੀਂ ਫਿਰ ਕਰਾਂਗੇ ਜੀ ਅਗਲੀ। ਜੇ ਨਹੀਂ ਅਸੀਂ ਕਰਦੇ, ਫੇਰ ਰੋਡ ਤੇ ਆ ਜਾਵਾਂਗੇ ਅਸੀਂ ਅਸੀਂ ਰੋਡ ਫੇਰ ਰੋਡ ਜਾਮ ਕੀਤਾ ਜਾਊਗਾ ਜੀ।
ਰੋਡ ਜਾਮ ਕੀਤਾ ਜਾਊਗਾ ਜਦ ਤੱਕ ਕਾਰਵਾਈ ਨਹੀਂ ਹੁੰਦੀ ਉਦੋਂ ਤੱਕ।
ਸਾਡਾ ਸਾਰਾ ਪਿੰਡ ਸਾ- ਸਾਡਾ ਪਿੰਡ ਸਾਰਾ ਸਾਡੇ ਨਾਲ ਆਇਆ। ਸਾਡੇ ਪਿੰਡ ਦਾ ਸਾਰਾ ਧੰਨਵਾਦ ਆ ਜੀ।
ਜਦੋਂ ਤੱਕ ਨਿਆਂ ਨਹੀਂ ਮਿਲਦਾ, ਏਦਾਂ ਹੀ ਕੰਮ ਚੱਲੂਗਾ।
ਉਧਰ ਪਿੰਡ ਵਾਸੀਆਂ ਵੱਲੋਂ ਲਗਾਏ ਗਏ ਧਰਨੇ ਦੌਰਾਨ ਵਾਹਨਾਂ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਲੱਗ ਗਈਆਂ, ਜਿਸ ਨਾਲ ਆਉਣ ਜਾਣ ਵਾਲੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪਿਆ। ਇਸ ਧਰਨੇ ਦੀ ਸੂਚਨਾ ਮਿਲਦੇ ਸਾਰ ਹੀ ਡੀਐਸਪੀ ਸਮੇਤ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਧਰਨਾਕਾਰੀਆਂ ਨਾਲ ਗੱਲਬਾਤ ਕੀਤੀ। ਇਸ ਦੌਰਾਨ ਡੀਐਸਪੀ ਭਾਰਤ ਭੂਸ਼ਣ ਨੇ ਦੱਸਿਆ ਕਿ ਪੁਲਿਸ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀ ਜੋ ਵੀ ਪਰਿਵਾਰ ਆਪਣੀ ਸ਼ਿਕਾਇਤ ਵਿੱਚ ਦੱਸੇਗਾ, ਉਸ ਹਿਸਾਬ ਨਾਲ ਬਣਦੀ ਕਾਰਵਾਈ ਕੀਤੀ ਜਾਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੋਈ ਕਰੀਬ ਤਿੰਨ ਚਾਰ ਦਿਨ ਪਹਿਲਾਂ ਇੱਕ ਕਿਡਨੈਪਿੰਗ ਦਾ ਪਰਚਾ ਦਿੱਤਾ ਸੀ, ਐਫ I R registered ਆ। ਜਿਹੜਾ ਮੇਨ ਕਲਪਰੇਟ ਸੀ, ਉਹਨੂੰ ਗ੍ਰਿਫਤਾਰ ਕਰ ਲਿਆ ਸੀ। ਇਹਨਾਂ ਦੀ ਮੰਗ ਸੀ ਉਹਦੇ ਪਰਿਵਾਰ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਇਹ ਇਨਵੈਸਟੀਗੇਸ਼ਨ ਕਰਾਂਗੇ, ਜੇ ਕੋਈ ਪਰਿਵਾਰ ਦਾ ਕਿਸੇ ਹੋਰ ਦਾ ਵੀ ਰੋਲ ਆਏਗਾ ਵਿੱਚ ਤੇ ਉਹਨੂੰ ਗ੍ਰਿਫਤਾਰੀ ਪਾਈ ਜਾਏਗੀ। ਹਾਂਜੀ ਹਾਂਜੀ ਉਹ ਪੰਜ ਸੱਤ ਮਿੰਟ 'ਚ ਪਹੁੰਚਣ ਤੋਂ ਬਾਅਦ ਇਹਨਾਂ ਨੇ ਉਸੇ ਵੇਲੇ ਹੀ ਇਹਨਾਂ ਦੀ ਜਿਹੜੀਆਂ ਗੱਲਬਾਤ ਸੁਣ ਲਈ ਸੀ ਤੇ ਫਿਰ ਚੱਲ ਗਏ ਘਰ ਨੂੰ।